ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵਹਿੜ ਆ ਬਈ ਟੌਪ ਬਰੀਡ ਤੇ ਇੱਕ ਵੱਛੀ ਆ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਵਧੀਆ ਬਾਈ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਵੀਰੇ, ਜੇਠੂ ਕਰਿਆ ਜਾਂਦਾ ਆਪਾਂ।
ਮੋਬਾਈਲ ਨੰਬਰ ਬੋਲ।
98722 32148।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਭਲੂਣ ਸੂੰਦੀ ਆ ਡਾਕਟਰ, ਮੂੰਹੋਂ ਦੋਂਦੀ ਆ ਬਾਈ।
ਮੂੰਹੋਂ ਦੋਂਦੀ ਆ, ਪਹਿਲਾ ਸੂਆ ਸੂੰਦੀ ਆ।
ਬਾਕੀ ਠੰਡੀ ਠੁੰਡੀ ਬਹੁਤ ਆ ਵੱਛੀ, ਲੈ। ਲੈ ਲੈ, ਠੰਡੀ ਠੁੰਡੀ, ਲੈ ਠੰਡੀ ਠੁੰਡੀ ਪੂਰੀ ਆ ਬੱਚੀ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਠੁੰਡੀ ਪੂਰੀ ਆ। ਲੈ ਆਰਡਰ ਬਹੁਤ ਚੰਗਾ ਹਨਾ ਬਾਈ।
ਹਾਂ, ਬਾਕੀ ਥਣ ਥੁਣ ਬਹੁਤ ਚੰਗਾ ਡਾਕਟਰ, ਦਿਖਾ ਦੇ ਬਾਈ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਵਿੱਥੀ ਤੇ ਆ। ਯਾਦ ਬਰੀਡ ਫੁੱਲ ਚੰਗੀ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜੀ?
ਦੁੱਧ ਡਾਕਟਰ 17 ਕਿਲੋ ਦੇ ਦੂ ਖੁੱਲਾ ਬਾਈ।
ਠੀਕ ਆ ਬਾਈ।
ਹਾਂ ਹਾਂ, ਬਾਕੀ ਜਰਸੀਆਂ 'ਚ ਪੈਂਦੀ ਆ, ਥੋੜੀ ਜਿਹੀ ਰੰਗ ਹੀ ਬਲੈਕ ਹੈਗਾ, ਮੂੰਹ ਮੱਥਾ ਬਹੁਤ ਹੋਗਾ, ਜਰਸੀਆਂ ਵਾਲਾ ਵਧੀਆ।
ਗਰਮੀ ਬਿਲਕੁਲ ਨਹੀਂ ਮੰਨਣੀ ਹਨਾ, ਫੈਂਟ ਫੂੰਟ ਪੂਰੀ ਚੰਗੀ ਹਾਂ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਹੈ, ਕਲਰ ਵੀ ਚੰਗਾ, ਡਿਮਾਂਡ ਚੰਗੀ ਹੈ ਕਲਰ ਦੀ, ਕਿਉਂ ਬਰੀਡ ਬਹੁਤ ਚੰਗੀ ਹੈ।
ਹਾਂ,
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਗਰਮੀ ਇਹਨੇ ਬਿਲਕੁਲ ਨਹੀਂ ਮੰਨਣੀ, ਫੈਂਟ ਆ ਜਿਹੜੀ ਪੂਰੀ ਚੰਗੀ ਹੈ।
ਬਾਕੀ ਥਣ ਤੁਹਾਨੂੰ ਬੜਾ ਚੰਗਾ ਲੱਗਿਆ ਬਾਈ।
ਥਣ ਬਈ ਬੜਾ ਕਮਾਲ ਦਾ ਲੱਗਿਆ, ਸਹੀ ਗੱਲ ਆ। ਚਵਾਈ ਚੁਈ ਦੀ ਬਹੁਤ ਚੰਗੀ ਨਿਕਲੂਗੀ ਹਨਾ। ਆਰਡਰ ਵੀ ਬਾਈ ਚੰਗਾ ਗਾ, ਬਾਕੀ ਹਜੇ ਦਿਨ ਲੈਂਦੀ ਹੈ।
ਬਾਕੀ ਠੰਡੀ ਬਹੁਤ ਆ ਡਾਕਟਰ ਭਾਈ, ਜਿਵੇਂ ਮਰਜ਼ੀ ਲੈ ਇੱਥੇ ਆਪਣੇ ਵਿਚਾਲੇ ਵਿਹੜੇ ਤੇ ਖੜਾ ਕੇ ਥੱਲੇ ਬੈਠਾ ਰਹਿ, ਲੈ ਠੰਡੀ ਬਥੇਰੀ ਹੈਗੀ।
ਲੈ ਬਾਈ ਮੌਜ ਨਾਲ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂਗਾ।
ਹਾਂ ਆ ਜਾ, ਥੋੜੀ ਮੂਰੀ ਦੀ ਮੰਨਦੀ ਆ, ਮੂਰੀ ਨਹੀਂ ਪਾਈ, ਸੰਗਲ ਚ ਰਹੀ ਵੀ ਆ।
ਬਾਕੀ ਕੁਆਲਿਟੀ ਚੰਗੀ ਆ ਬਾਈ। ਬੈੜ ਅੰਗਾ ਕੋਈ ਵੱਡੀ ਨਹੀਂ ਹੈਗੀ ਬਾਈ ਹਨਾ।
ਦੋਂਦੀ ਹੋਈ ਆ ਡਾਕਟਰ ਮੂਹਰੋਂ ਮੂੰਹੋਂ ਦਾ।
ਹਾਂ ਜਿੰਨਾ ਛੇਤੀ ਬਾਈ ਸੂਏ ਮੰਨਦੀ ਨਹੀਂ ਛੇਤੀ, ਬੈੜ ਅੰਗ ਹਾਂ।
ਹਾਂ, ਬਾਕੀ ਥਣ ਤੁਹਾਨੂੰ ਬਹੁਤ ਚੰਗਾ ਵੱਛੀ ਦਾ, ਥਣ ਤੁਹਾਨੂੰ ਦਿਖਾ ਦੇ ਡਾਕਟਰ, ਥਣ ਤੁਹਾਨੂੰ ਬਹੁਤ ਚੰਗਾ ਥੱਲਿਓਂ।
ਆਰਡਰ ਦੇਖੋ ਬਾਈ ਬੜਾ ਕਮਾਲ ਦਾ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਮੁੱਠੀ ਵਾਲਾ ਥਣ ਲੱਗਿਆ। ਤੇ ਕੀ ਮੁੱਲ ਆ ਭਰਾ ਦਾ?
ਡਾਕਟਰ 62,000 ਰੁਪਏ ਦਾ ਮੁੱਲ ਬਾਈ।
ਮਾਨਤਾਨ ਹੋ ਜਮਾ ਜਾਇਜ਼ ਰੇਟ 62,000 ਰੁਪਈਆ, ਬਾਕੀ ਜਿਹੜਾ ਮੌਕੇ ਤੇ ਵਿੱਚੋਂ ਮਾਨਤਾਨ
ਹਾਂ, ਮਾਨਤਾਨ ਕਰ ਦਾਂਗੇ ਵਿੱਚ। ਐ ਵੀ ਬੱਚੀ ਦਾ 75 80 ਵਾਲਾ ਡਾਕਟਰ, ਪਰ ਆਪਾਂ ਜਾਇਜ਼ ਹੀ ਹੁੰਦੇ ਆ ਮੁੱਲ ਆਪਣੇ।
ਸਹੀ ਗੱਲ ਆ ਬਾਈ, ਜਮਾ ਜਾਇਜ਼ ਮੁੱਲ ਆ 62,000 ਰੁਪਈਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ।
ਬਾਕੀ ਠੰਡੀ ਬਾਹਲੀ ਆ ਡਾਕਟਰ, ਲੈ ਆਈ ਬੈਠਾ ਰਹਿ ਥੱਲੇ ਕਰਮ ਵਾਲੀ ਦੇ, ਲੈ ਲੈ ਠੰਡੀ ਬਹੁਤ ਆ ਜੀ।
ਕਹਿੰਦੀ ਕੁਛ ਨਹੀਂ ਹਨਾ। ਸਹੀ ਗੱਲ। ਅੱਗੇ ਬਾਈ ਵੱਛੀ ਬਾਰੇ ਕਿੰਨੀ ਕੁ ਉਮਰ
ਇਹ 4 ਕੁ ਮਹੀਨੇ ਦੀ ਡਾਕਟਰ।
ਕਿਹੜੇ ਟੀਕੇ ਦੀ ਆ?
ਇਹ ਜਰਸੀ ਹੈ ਜੀ, ਪੰਜਾਬ ਵਾਲੀ ਪ੍ਰੀਤ ਦੀ ਹੈ ਇਹ।
ਓਕੇ ਬਾਈ, ਮਾਂ ਦਾ ਦੁੱਧ
ਇਹਦੀ ਮਾਂ ਦੁੱਧ ਦਾ 27 ਲੀਟਰ ਦਾ ਰਿਕਾਰਡ ਸੀਗਾ, ਫਾਰਮ ਚੋਂ ਲਈ ਹੈ ਇਹ ਆਪਾਂ ਬੱਚੀ।
ਠੀਕ, ਸਿੰਗ ਦਾ ਅੱਗੇ ਪਿਆ ਨਾ।
ਹਾਂ, ਸਿੰਗ ਦਿਖਾਏ ਵੇ ਆ।
ਮੁੱਲ ਬਾਈ
ਇਹਦਾ ਮੁੱਲ 12,000 ਰੁਪਏ ਡਾਕਟਰ। ਹਾਂ, ਮਾੜਾ ਮੋਟਾ ਹੋ ਜਾਊਗਾ, ਪਰ ਬੱਚੀ ਬਹੁਤ ਚੰਗੀ ਆ, ਟੋਆ ਟਾ ਦੇਖ ਮੱਥੇ 'ਚ ਬਹੁਤ ਵਧੀਆ ਹੈਗਾ।
ਮਾਨਤਾਨ ਹੋ ਜੂਗਾ ਬੜੀ ਤੋਰ ਦੇ ਬਾਈ। ਹਾਂ ਫੇਸ ਬੜਾ ਚੰਗਾ ਬਾਈ, ਤੋਰ ਦੇ ਮਾੜੀ ਜਿਹੀ। 12,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ।
ਇਹਦਾ ਬੱਚਾ ਹੀ ਆ 4 ਮਹੀਨੇ ਦਾ ਡਾਕਟਰ।
ਠੀਕ ਆ। 4 ਕੁ ਮਹੀਨਿਆਂ ਦੀ ਬਾਈ ਉਮਰ ਦਾ ਬਾਈ।
ਬਾਕੀ ਥਣ ਥੂਣ ਚਾਰੇ ਕੱਲੇ ਕੱਲੇ ਇੱਕ ਇੱਕ ਐ ਨੀ ਕੋਈ ਫੋਟ ਸਾਂਗ ਨਹੀਂ ਗੀ।
ਸਹੀ ਗੱਲ, ਸਹੀ ਗੱਲ ਆ ਬਾਈ। ਮੁੱਲ 12,000 ਹਨਾ। ਠੀਕ ਆ, ਮੁੱਲ 12,000 ਮਾਨਤਾਨ ਜ਼ਰੂਰ ਹੋ ਜਾ।
ਹਾਂ, ਪੰਜਾਬ ਵਾਲੀ ਜਰਸੀ ਆ ਡਾਕਟਰ।
ਠੀਕ ਹੈ ਜੀ। ਨਗ ਬਾਈ ਕੋਲੇ ਦੋ ਸੀ, ਦੋਨੇ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।